ਮੈਨੂੰ ਅੱਜ ਮਾਣ ਹੈ ਬੀਜੇਪੀ ਪਾਰਟੀ ਤੋਂ ਛੱਡ ਕੇ ਅੱਜ ਆਮ ਆਦਮੀ ਪਾਰਟੀ ਤੋਂ ਸਾਡੇ ਭਰਾ ਨੇ ਪਾਰਟੀ ਜਨਮ ਕੀਤੀ ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਕਿਉਂਕਿ ਸੋਸ਼ਲ ਮੀਡੀਆ ਦੀ ਐਕਟੀਵਿਟੀ ਜਿੰਨੀ ਵੀ ਸੀ ਉਹ ਵੀ ਕਰਦੇ ਸੀ ਔਰ ਪੰਕਜ ਜੀ ਜਿਹੜੇ ਮੈਂ ਕਹਿ ਸਕਦਾ ਵੀ ਇਹ ਆਪਣੀ ਪਾਰਟੀ ਦੇ ਵਰਕਰਸ ਐਮਸੀ ਦੀਆਂ ਇਲੈਕਸ਼ਨਾਂ ਲੱਗ ਕੇ ਆ ਕੇ ਕਿਤੇ ਦਾ ਕਿਤੇ ਨਰਾਸ਼ੀ ਜਿਹੜੀ ਹੋ ਗਈ ਤੇ ਕਿਤੇ ਹੋਰ ਪਾਰਟੀ 'ਚ ਚਲੇ ਪਰ ਅੱਜ ਅਸੀਂ ਬੇਨੰਤਾ ਜੀ ਆਖਦੇ ਆ ਕਿਉਂਕਿ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਸਾਰੀ ਟੀਮ ਦੇ ਨਾਲ ਅਸੀਂ ਦੇਣੀ ਆ ਉਸ ਤੋਂ ਬਾਅਦ ਸ਼ਿਵ ਸੈਨਾ ਦੇ ਸਾਡੇ ਆਗੂ ਸਹਿਬਾਨ ਆਪਣੀ ਸਾਰੀ ਟੀਮ ਦੇ ਨਾਲ ਰਮੇਸ਼ ਪਗਲ ਜੀ ਉਹਨਾਂ ਨੇ ਵੀ ਅੱਜ ਆਪਣੇ ਆਮ ਆਦਮੀ ਪਾਰਟੀ ਸਾਡੀ ਜੁਆਇਨ ਕੀਤੀ ਹੈ ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵਾਰ ਨੰਬਰ 60 ਦੇ ਵਿੱਚੋਂ ਕਈ ਨੌਜਵਾਨ ਆਗੂ ਵਾਰ ਨੰਬਰ 60 ਜਿਹੜਾ ਮੈਂ ਕਹਿ ਸਕਦਾ ਵੀ ਅਗੇ ਨਾਲ ਉਹ ਜਿਹੜਾ ਸਾਡਾ ਜਿਹੜਾ ਮਜਬੂਤੀ ਜਾ ਰਿਹਾ ਸੰਨੀ ਸੰਨੀ ਜੀ ਹੋਗੇ ਵਿਸ਼ਾਲ ਜੀ ਹੋਗੇ ਸੰਨੀ ਗਰੋਥ ਸਾਹਿਲ ਵਿਕਾਸ ਸੁਭਾਸ਼ ਵਿਸ਼ਾਲ ਜੀ ਵਿਦੀ ਜੀ ਪੰਕਜ ਮਹਿਤਾ ਜੀ ਸਾਰੀ ਟੀਮ ਜਿਹੜੀ ਹੈ ਅੱਜ ਮੈਂ ਕਹਿ ਸਕਦਾ ਵੀ ਬਾਕੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਹ ਆदमी ਪਾਰਟੀ ਦੇ ਵਿੱਚ ਜਿਹੜੀ ਅੱਜ ਜੁਆਇਨ ਹੋਈਆਂ ਅਸੀਂ ਦਿਲ ਦੀ ਗਹਿਰਾਈ ਤੋਂ ਇਨ ਦਾ ਧੰਨਵਾਦ ਕਰਦੇ ਆਂ ਔਰ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਹੁਣ ਫੇਰ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ ਨੂੰ ਹੋਰ ਵੀ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਹੋਣਗੀਆਂ ਕਿਉਂਕਿ ਵਿਰੋਧੀ ਥੋੜੇ ਬਖਰਾ ਜ਼ਰੂਰ ਗਏ ਨੇ ਉਹ ਹੁਣ ਕੋਈ ਨਾ ਕੋਈ ਰਾਹ ਲੱਭਦੇ ਨੇ ਕੋਈ ਨਾ ਕੋਈ ਬਹਾਨਾ ਲੱਭਦੇ ਨੇ ਕਿਸੇ ਨਾ ਕਿਸੇ ਤਰੀਕੇ ਨੂੰ ਆਪਣੇ ਕੋਈ ਸਹਿਮਤੀ ਲੈਣ ਦੇ ਚੱਕਰ ਚ ਪਿਆ ਹੈ ਕੋਈ ਕਿਸੇ ਨਾ ਕਿਸੇ ਬਹਾਨੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਛਾਣ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਰ ਤੇ ਇਲੈਕਸ਼ਨ ਲੜਦੀ ਹੈ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਪ੍ਰਸ਼ੰਸਾ ਜਿਹੜੀ ਆ ਉਹ ਲੋਕਾਂ ਦੇ ਵਿੱਚ ਹੈ ਜੇ 600 ਜਨਰਲ ਫ੍ਰੀ ਕੀਤੇ ਉਹਨਾਂ ਦੇ ਵਿੱਚ ਕੋਈ ਵੀ ਪੱਖਪਾਤ ਨਹੀਂ ਰੱਖਿਆ ਗਿਆ ਹਰ ਇੱਕ ਨੇ ਮੈਂ ਕਹਿ ਸਕਦਾ ਵੀ ਜਿੰਨੂੰ ਵੀ ਜਿਹੜੇ ਵੀ ਲੋੜਵੰਦ ਸੀ ਉਹਨਾਂ ਨੂੰ ਉਹਦੀ ਸਹੂਲਤ ਮਿਲੀ ਕੋਈ ਵੀ ਜਿਹੜੀ ਆਮ ਆਦਮੀ ਪਾਰਟੀ ਦੀਆਂ ਸਹੂਲਤਾਂ ਨੇ ਜੋ ਕੀਤੇ ਹੋਏ ਵਾਅਦੇ ਨੇ ਜਿਹੜੇ ਆਸਤੇ ਆਸਤੇ ਸਾੜੇ ਪੂਰੇ ਪੂਰੇ ਕੀਤੇ ਜਾ ਰਹੇ ਨੇ ਔਰ ਉਹਨਾਂ ਦੀਆਂ ਜਿਹੜੀਆਂ ਮੈਂ ਕਹਿ ਸਕਦਾ ਕੋਈ ਵੀ ਜਿਤਨਾ ਪ੍ਰਾਣੀਆਂ ਸਿਆਸਤਾਂ ਕੀ ਸੀ ਵੀ ਸਾਡੇ ਲੀਡਰ ਸਾਹਿਬਾਨਾਂ ਤੋਂ ਸਾਈਨ ਕਰਾ ਦਿਓ ਜੀ ਫਿਰ ਇਹਨਾਂ ਨੂੰ ਅੱਗੋਂ ਉਹ ਫਸਿਲਟੀਆਂ ਮਿਲਣਗੀਆਂ ਪਰ ਨਹੀਂ ਇਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜੋ ਕਹੇ ਉਹ ਕਰਕੇ ਵਖਾਲਾਂਗੇ ਸੋ ਮੈਂ ਮਹਿੰਦਰ ਪੱਗ ਜੀ ਉਹਨਾਂ ਦਾ ਸਾਡੇ ਕੈਬਨਿਟ ਮਿਨਿਸਟਰ ਨੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਲੱਖ ਜਿਹੜੇ ਨੇ ਆਪਣੇ ਤੁਹਾਡੇ ਰੂਪ ਰੂਪ ਕਰਨ ਜੀ ਮਹਿਮਾਨ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਪੰਜਾਬ ਦੇ ਐਕਟਿੰਗ ਪ੍ਰੈਜ਼ੀਡੈਂਟ ਮਰੇ ਵੀਰ ਕਲਸੀ ਸ਼ਰੀਤੀ ਉਹਦੇ ਨਾਲ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਜਨਰਲ ਸੈਕਟਰੀ ਡਾਕਟਰ ਅਲਵਰਯਾ ਜੀ ਔਰ ਨਾਲ ਸਾਡੇ ਬੈਠੇ ਹੋਏ ਸਾਥੀ ਸੋਨੂ ਜੀ ਔਰ ਖਾਸ ਕਰਕੇ ਮੇਰੇ ਵੀਰ ਕੀਮਤੀ ਭਗਤ ਜੀ ਜਿਹੜੇ ਸਾਡੇ ਦੋ ਕਮਿਸ਼ਨ ਦੇ ਪੁਰਾ ਚੇਅਰਮੈਨ ਨੇ ਉਹਦੇ ਨਾਲ ਕੌਂਸਲਰ ਰਾਜਕੁਮਾਰ ਰਾਜੂ ਜੀ ਸਾਡੇ ਪ੍ਰਧਾਨ ਬਲਾਕ ਪ੍ਰਧਾਨ ਮਰੇ ਵੀਰ ਪੁਰੰਜੀ ਔਰ ਖਾਸ ਕਰਕੇ ਜਿਹਨੇ ਮੇਰੇ ਵਿਧਾਨ ਨੇ ਅਜਵਾਨੀ ਕੀਤੀ ਹੈ ਮੇਰੇ ਵੀਰ ਰਮੇਸ਼ ਭਗਤ ਜੀ ਜੋ ਸ੍ਰੇਸ਼ਣਾ ਦੇ शिवसेना ਦੇ ਰਾਸ਼ਟਰੀ ਅਧਿਖਸ਼ ਹਨ ਉਹਨਾਂ ਨੇ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਕੱਲ ਮਿਲਣ ਦਰਨ ਬੁਲਾਇਆ ਕਰ ਹੋਈ ਅਸੀਂ ਵਾਦਾ ਦਿੱਤਾ ਹੈ ਕਿ ਵਾਰਡ ਨੰਬਰ 27 ਜਿਹੜੀ ਲੱਗੀ ਹੈ ਉਥੋਂ ਇੱਕ ਇੱਕ ਬੋਰ ਜੋ ਹੈ ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਤਾਂ ਕਿ ਜੋ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਜਿੰਨਾਂ ਜਨਤਾ ਬਹੁਤ ਪਿਆਰ ਕਰਦੀ ਹੈ ਅੱਜ ਸਾਰੇ ਪੰਜਾਬ ਦੇ ਵਿੱਚ ਜਨਤਾ ਦੇ ਮਨ 'ਚ ਇੱਕੋ ਹੀ ਹੈ ਕਿ ਸਾਡਾ ਜੋ ਰੈਪਰ ਹੈ ਸਾਡੇ ਜੋ ਮੁਖੰਦਰੀ ਹਨ ਉਹ ਗਰੀਬਾਂ ਦੀ ਮੁਸੀਹਾ ਹਨ ਅਗਰ ਦੇਖਿਆ ਜਾਏ ਤਾਂ ਇਹ ਸਰਕਾਰਾਂ ਨੇ ਕਿਸੇ ਵੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਗਰੀਬ ਲੋਕਾਂ ਦੀ ਕਿਸੇ ਨੇ ਮਜ਼ਦੂਰ ਲੋਕਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਕੇਵਲ ਆਮ ਆਦਮੀ ਪਾਰਟੀ ਹੈ ਜੋ ਗਰੀਬਾਂ ਦੀ ਸੁਣਵਾਈ ਵੀ ਕਰ ਰਹੀ ਹੈ ਹਰ ਰੋਜ਼ ਗਰੀਬਾਂ ਲਈ ਜਿਹੜੇ ਕਿਉਂਕਿ 90% ਪੰਜਾਬ ਦੀ ਜਨਤਾ ਜੋ ਹੈ ਉਹ ਆਮ ਲੋਕੀ ਹਨ ਬੀਬੀ ਲੋਕੀ ਹਨ ਉਹਨਾਂ ਬਾਰੇ ਚਿੰਤਾ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਕਰ ਰਹੀ ਹੈ ਉਹਨੂੰ ਇਸ ਦਾ ਫਕਰ ਹੈ ਉਹਨੂੰ ਇਸ ਦਾ ਮਾਨ ਹੈ ਤੋਂ ਆਏ ਹੋਏ ਨਵੇਂ ਸਾਥੀ ਜਨਾਬ ਪਾਰਟੀ ਜੁਆਇਨ ਕੀਤੀਆਂ ਹਨ ਦਾ ਮੈਂ ਸਵਾਗਤ ਕਰਦਾ ਹਾਂ ਨਾਲ ਹੀ ਬੇਨਤੀ ਕਰਾਂਗਾ ਕਿ ਜੋ 10 12 ਦਿਨ ਰਹਿ ਗਏ ਨੇ ਅਸੀਂ ਦਿਨ ਰਾਤ ਮਿਲ ਕੇ ਕਰਕੇ ਜਿਵੇਂ ਪਹਿਲੇ ਕਿਹਾ ਗਿਆ ਕਲਜੀ ਸਾਹਿਬ ਨੇ ਕਿ ਵੈਸੇ ਤੇ ਇਹ ਸਿਰਫ ਹਵਾ ਜੀ ਅਗਲੇ ਬਾਕੀਆਂ ਪਾਰਟੀਆਂ ਕਿਤੇ ਗਰਾਉਂਡ ਉੱਤੇ ਥੱਲੇ ਗਰਾਉਂਡ ਦੇ ਉੱਪਰ ਉਹਨਾਂ ਪਾਰਟੀਆਂ ਦਾ ਕੋਈ ਵਜੂਦ ਨਹੀਂ ਰਿਹਾ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਸਾਡੇ ਵਰਕਰ ਕਰ ਕਰ ਜਾ ਕੇ ਜੋ ਹੈ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਪਰ ਮੈਨੂੰ ਪੂਰਾ ਯਕੀਨ ਹੈ ਜਿਵੇਂ ਸਾਰੇ ਹੀ ਪੰਜਾਬ ਦੇ ਵਰਕਰਾਂ ਨੇ ਮੇਰੇ ਇਲੈਕਸ਼ਨ ਦੇ ਵਿੱਚ ਇੱਕ ਇੱਕ ਹਾਸਿਲ ਜੇਫਾਦਲ ਕੀਤੀ 37000 ਵੋਟਾਂ ਦੀ ਪਰ ਮੈਨੂੰ ਸਾਫ ਨਜ਼ਰ ਆ ਰਿਹਾ ਹੈ ਕਿ ਜੇ ਲੁਧਿਆਣਾ ਵੈਸਟ ਹੈ ਇਹ ਮੇਰਾ ਹੀ ਕਾਰਜੋੜੇ ਦਾ 37000 ਤੋਂ ਵੱਧ ਵੋਟਾਂ ਦੇ ਨਾਲ ਕਰਦੇ ਸੰਦੀਪ ਰੋਇ ਜਿੱਤਣਗੇ ਇਹ ਰਹਾ ਮੇਰਾ ਪੂਰਾ ਯਕੀਨ ਹੈ ਆਏ ਹੋਏ ਸਾਧੀਆਂ ਦਾ ਬਹੁਤ ਬਹੁਤ ਧੰਨਵਾਦ ਜੈ ਭਾਰਤ ਜੈ ਹਿੰਦ ਮੰਨਾ ਬੇਨਤੀ ਕਰਾਂਗਾ ਸਾਡੇ ਸਨਹਿ ਵਾਲੋ ਵਾਲੀਆ ਸਾਹਿਬ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਣੇ ਵਿਚਾਰ ਜ਼ਰੂਰ ਦੱਸੋ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਐਸਪਲੇਸਮੈਂਟ ਲਈ ਚਿਰ ਤੋਂ ਆਉਂਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਕੋਲ ਵਰਕਿੰਗ ਪ੍ਰੋਗਰਾਮ ਡੇਲੀ ਜਿਹੜੀ ਹੈਗੀ ਹੈ ਜੋਇਨਿੰਗ ਕਰਾ ਰਹੇ ਨੇ ਉਹ ਲੋਕੀ ਸਰਕਾਰ ਭਗਵਾਨ ਸਿੰਘ ਮਾਨ ਜੀ ਦੀਆਂ ਨੀਤੀਆਂ ਦੇ ਪ੍ਰਭਾਵੇ ਤੋਂ ਕੇ ਆਜਾਮਾਨੀ ਪਾਰਟੀ ਦਾ ਹਿੱਸਾ ਬਣ ਰਹੇ ਨੇ ਕੋ ਸੰਜੀਵ अरोड़ा ਜੀ ਨੂੰ ਮਜ਼ਬੂਤ ਕਰ ਰਹੇ ਨੇ ਮਹਿੰਦਰ ਭਗਤ ਜੀ ਜਦੋਂ ਇੱਥੇ ਡਿਊਟੀ ਲੱਗੀ ਹੈ ਮੈਂ ਹੈਰਾਨ ਹੁੰਦਾ ਭਗਤ ਜੀ ਨੂੰ ਪੁੱਛਣਾ ਵੀ ਹੁੰਦਾ ਕਿ ਕਿਵੇਂ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ ਤੇ ਮੋਟੀਵੇਟ ਕਰਦੇ ਹੋ ਕਿਉਂਕਿ ਇਹਨਾਂ ਦੇ 24 ਤੋਂ 18 ਘੰਟੇ ਕੰਮ ਕਰਦੇ ਬੈਠੇ ਐ ਤੇ ਸੱਚੀ ਮੈਂ ਧੰਨਵਾਦ ਕਰਨਾ ਹੈ ਤੁਹਾਡੇ ਸਾਰਿਆਂ ਦਾ ਤੇ ਦੂਜੇ ਪਾਸੇ ਜਿਹੜਾ ਅਹੰਕਾਰੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪਰਵਾਹ ਨਹੀਂ ਕਰਦਾ ਜਿਹੜਾ ਕਿ ਕਾਂਗਰਸ ਦਾ ਲੀਡਰ ਵੀ ਹੈ ਤੇ ਇੱਥੇ ਕੈਂਡੀਡੇਟ ਵੀ ਹੈ ਉਹਨਾਂ ਨੇ ਨਾਰਮਲ ਬੰਦਿਆਂ ਨੂੰ ਕੀ ਪੁੱਛਦਾ ਜਿਹੜਾ ਆਪਣੇ ਪ੍ਰਧਾਨ ਨੂੰ ਨਹੀਂ ਪੁੱਛਦਾ ਪਿਆ ਉਹ ਕਹਿੰਦਾ ਜੀ ਮੇਰੇ ਅੰਦਰ ਹੰਕਾਰ ਕਰਨਮ ਹੋ ਗਿਆ ਜਦ ਵੀ ਆਮ ਆਦਮੀ ਪਾਰਟੀ ਅਸੀਂ ਵੋਟਾਂ ਮੰਗ ਰਹੀ ਹੈ ਮੈਨੂੰ ਵੀ ਗਲੀ-ਗਲੀ ਜਾਣਾ ਪਏਗਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਾਨੂੰ ਇੱਕੋ ਗੱਲ ਕਹੀ ਹੈ ਕਿ ਹਰ ਗਲੀ ਚ ਆਪਣਾ ਮੈਸੇਜ ਪਹੁੰਚਾਓ ਆਮ ਆਦਮੀ ਪਾਰਟੀ ਨੇ ਜਿਹੜੇ-ਜਿਹੜੇ ਕੰਮ ਕੀਤੇ ਉਹਨਾਂ ਨੂੰ ਪਹੁੰਚਾਓ ਉਹ ਕਾਂਗਰਸ ਨੇ ਕੀ ਕੰਮ ਕੀਤੇ ਨੇ ਉਹ ਤੇ ਜਦ ਪਾਵਰ 'ਚ ਹੁੰਦੇ ਨੇ ਤਦ ਵੀ ਕੰਮ ਕਰਦੇ ਜਦ ਆਊਟ ਆਫ ਪਾਵਰ ਨੇ ਤੇ ਉਹਨਾਂ ਨੇ ਕੀ ਕੰਮ ਕਰਨੇ ਨੇ ਉਹ ਤਾਂ ਵਰਕਿੰਗ ਪ੍ਰਧਾਨ ਉਹਨਾਂ ਦੇ ਜਿਹੜੇ ਪ੍ਰਧਾਨ ਹੈਗੇ ਨੇ ਰਾਜਾ ਵੜਿੰਗ ਜੀ ਔਰ ਕਰਦੇ ਨੇ ਪ੍ਰੈਸ ਕਾਨਫਰੈਂਸ 20 ਮੀਟਰ ਦੀ ਦੂਰੀ ਦੇ ਉੱਤੇ ਉਹ ਆਸ਼ੂਮਨ ਮਿਲ ਕੇ ਪ੍ਰੈਸ ਕਾਨਫਰੈਂਸ ਵੀ ਨਹੀਂ ਕਰਦੇ ਪਰ ਆਸ਼ੂਰੀ ਇੱਕ ਜਗ੍ਹਾ ਕਰਦੇ ਨੇ ਤੇ ਦੂਜੇ ਵੇ ਦੂਜੇ ਵਾਰ ਸੁਖਿੰਦਰ ਦਾਬਾ ਜੀ ਦਾ ਇੰਟਰਵਿਊ ਹੈ ਉਹ ਕਹਿੰਦਾ ਮੈਨੂੰ ਹੀ ਨਹੀਂ ਬੁਲਾਇਆ ਜਿਹੜਾ ਬੰਦਾ ਆਪਣੇ ਮੈਂਬਰ ਪਾਰਲੀਮੈਂਟ ਤੇ ਪ੍ਰਧਾਨ ਨੂੰ ਨਹੀਂ ਬਣਾ ਰਿਹਾ ਉਹ ਕੋਲੇ ਬੰਦਿਆਂ ਨੂੰ ਸੋਸ਼ਲ ਸੀਟ ਤੇ ਬੈਠਣ ਦਾ ਹੱਕ ਹੀ ਨਹੀਂ ਹੋਣਾ ਚਾਹੀਦਾ ਔਰ ਮੈਂ ਤੁਹਾਡੇ ਚੈਨਲਾਂ ਥਰੂ ਬੇਨਤੀ ਕਰਦਾ ਲੁਧਿਆਣੇ ਦੇ ਲੋਕਾਂ ਨੂੰ ਕਿ ਜਿਹੜਾ ਬੰਦਾ ਆਪਣੇ ਪ੍ਰਧਾਨ ਨੂੰ ਨਹੀਂ ਪੁੱਛਦਾ ਉਹ ਨਾਰਮਲ ਬੰਦਿਆਂ ਨੂੰ ਕੀ ਪੁੱਛਣਾ ਹੈ ਇਸ ਕਰਕੇ ਇਹਦਾ ਜਿਹੜਾ ਹੰਕਾਰ ਹੈ ਉਹਨੂੰ ਤੁਹਾਡੀ ਵੋਟਾਂ ਨਹੀਂ ਮਾਲ ਸਕਣਾ ਔਰ ਤੁਸੀਂ ਜਿਹੜੇ ਵੀ ਕੰਮ ਜਿਹੜੇ ਹੋ ਰਹੇ ਨੇ ਤੇ ਜਿਹੜੇ ਹੋਰ ਕਰਾਉਣੇ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਿਟਮੈਂਟ ਹੈ ਜਿਹੜੀ ਪਾਰਟੀ ਸਰਕਾਰ 'ਚ ਹੈਗੀ ਆ ਉਹ ਦਿਨ ਰਾਤ ਕੰਮ ਕਰ ਰਹੀ ਹੈ ਮੇਰੀ ਤਾਂ ਉਹ ਬੇਨਤੀ ਹੈ ਕਿ ਉਸ ਪਾਰਟੀ ਨੂੰ ਵੋਟਾਂ ਪਾਓ ਜਿਹੜੇ ਨਰਕੀ ਕੰਮ ਕਰਦੇ ਨੇ ਕਰੀ ਆਪਣੇ ਆਪ ਨੂੰ ਸਨਮਨ ਪਜਵਾ ਦਿੰਦੇ ਆ ਕਿ ਉੱਪਰ ਰੱਬਸਾ ਨਾਲ ਮਿਲੇ ਹੋਏ ਨੇ ਔਰ ਐਫ ਹੋਜੇ ਕੰਮ ਕਰਦੇ ਨੇ ਉਹ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਸਾਡਾ ਵੀਰ ਜਿਹੜਾ ਬੀਜੇਪੀ ਚੋਂ ਆਇਆ ਉਹਨਾਂ ਨੂੰ ਤੇ ਇਹ ਕਿਹਾ ਜਾਂਦਾ ਹੈ ਕਿ ਵੀ ਕਾਂਗਰਸ ਨੂੰ ਵੋਟਾਂ ਪਾ ਦਿਓ ਸੰਜੀਵ अरोड़ा ਜੀ ਨੇ ਨਹੀਂ ਪਾ ਲਈ ਐਨਾ ਦੇ ਕੈਬਨਿਟ ਮੰਤਰੀ ਦਿੱਲੀੋਂ ਆ ਕੇ ਸਿੱਤਸਾ ਜੀ ਇੱਥੇ ਕਹਿੰਦੇ ਬਾਈ ਸੰਜੀਵ अरोड़ा ਜੀ ਨੂੰ ਕਿੱਥਨੇ ਚਾਹੀਦੇ ਬੇਸ਼ਰ ਵੋਟਾਂ ਜਿਹਨੂੰ ਮਰਜ਼ੀ ਪਾ ਦਿਓ ਔਰ ਜਾਖੜ ਜੀ ਅਗਲੇ ਦਿਨ ਕੀ ਕਹਿੰਦੇ ਨੇ ਕਾਊਂਟਰ ਕਰੇ ਰੌਨੀਤ ਮਿੱਟੂ ਜੀ ਕਹਿੰਦੇ ਨੇ ਕਿ ਮੇਰਾ ਤਾਂ ਦੋ ਐਸ ਕਰਕੇ ਮੇਰੀ ਬੇਇੱਜ਼ਤੀ ਹੈ ਲੁਧਿਆਣਾ ਦੇ ਲੋਕਾਂ ਨੂੰ ਕਿ ਲੁਧਿਆਣਾ ਵੈਸਟ ਚੁਣಾವ್ ਇੱਕ ਅਹੰਕਾਰੀ ਇੱਕ ਐਫੇਜਾ ਬੰਦਾ ਜਿਹੜਾ ਇਨਾ ਕਮੰਡੀ ਹੈ ਉਹਨੂੰ ਆਇਨਾ ਦਿਖਾਣ ਦੀ ਲੋੜ ਹੈ ਤੇ ਤੁਹਾਡੀਆਂ ਵੋਟਾਂ ਹੀ ਉਹਨਾਂ ਨੂੰ ਆਇਨਾ ਦਿਖਾਣ ਗਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੁਣ ਮੈਂ ਸ਼ਰੀਰਿਕ ਗੱਲਾਂ ਤੇ ਕੁਪਰੀਟ ਕਰੂੰ ਸਤੁਸੀ ਇਹ ਦੇਖਿਆ ਹੋਗਾ ਇਹਨਾਂ ਰਵੈਤੀ ਪਾਰਟੀਆਂ ਜਿਹੜੀ ਭਾਜਪਾ ਅਕਾਲੀ ਦਲ ਕਾਂਗਰਸ ਇਹਨਾਂ ਦੇ ਚਿੱਠੇ ਜਿਹੜੇ ਨੇ ਜੋ ਇਹਨਾਂ ਦੀਆਂ ਸਿਆਸਤਾਂ ਸੀ ਉਹ ਲੋਕਾਂ ਦੇ ਵਿੱਚ ਜਗ ਜाहिर ਹੋ ਗਈਆਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਲੋਕ ਅੱਜ ਇਹਨਾਂ ਦੀਆਂ ਸਿਆਸਤਾਂ ਨੂੰ ਸਮਝ ਚੁੱਕੇ ਨੇ ਕਿਉਂਕਿ ਵੱਡੇ ਵੱਡੇ ਲੀਡਰ ਆ ਕੇ ਕਹਿੰਦੇ ਨੇ ਸੰਜੀਵ अरोड़ा ਨੂੰ ਜਿੱਤਣਾ ਚਾਹੀਦਾ ਕਾਰਨ ਕੀ ਹੈ ਕਿਉਂਕਿ ਪਿਛਲੇ ਸਮੇਂ ਪੋਛੋਕਰ ਚੈੱਕ ਕਰ ਲਓ ਬੀਜੇਪੀ ਤੇ ਕਾਂਗਰਸ ਜੇ ਬੀਜੇਪੀ ਹਾਰ ਗਈ ਤੇ ਕੌਣ ਆ ਗਈ ਕਾਂਗਰਸ ਆ ਗਈ ਜੇ ਕਾਂਗਰਸ ਹਾਰ ਗਈ ਤੇ ਕੌਣ ਜਿੱਤ ਗਿਆ ਕੌਣ ਆ ਗਿਆ ਫਿਰ ਬੀਜੇਪੀ ਆ ਗਈ ਸੋ ਇਹ ਸਿਆਸੀ ਪਾਰਟੀਆਂ ਜਿਹੜੀਆਂ ਸੀ ਇਹਨਾਂ ਨੂੰ ਤੀਜੀ ਪਾਰਟੀ ਪਸੰਦ ਨਹੀਂ ਸੀ ਅੱਜ ਵੀ ਉਸੇ ਕਦਮ ਤੇ ਚੱਲ ਰਹੀਆਂ ਨੇ ਵੀ ਆਮ ਆਦਮੀ ਪਾਰਟੀ ਦੇ ਸੰਜੀਵ ਰਵਣ ਦਾ ਮੂਟਾ ਪਾਇਓ ਇਹ ਇਹਨਾਂ ਦਾ ਕਹਿਣਾ ਹੈ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਮੈਨੂੰ ਖੁਸ਼ੀ ਵੀ ਹੈ ਵੀ ਦਿਨ ਪ੍ਰਤੀ ਦਿਨ ਜਿਹੜਾ ਆਮ ਆਦਮੀ ਪਾਰਟੀ ਦਾ ਪਰਿਵਾਰ ਵਾਧਾ ਨਜ਼ਰ ਆ ਰਿਹਾ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਮੈਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਤੋਂ ਬਖਲਾਈਆਂ ਹੋਈਆਂ ਨੇ ਉਹ ਇਸ ਲੁਧਿਆਣਾ ਵੈਸਟ ਦੀ ਜਿਹੜੀ ਸੀਟ ਹੈ ਬਹੁਤ ਵੱਡੀ ਲੀਡ ਨਾਲ ਲੋਕ ਸਾਨੂੰ ਜਿਤਾ ਕੇ ਫਤਵਾ ਦੇਣਗੇ ਔਰ ਸਾਨੂੰ ਵੀ ਖੁਸ਼ੀ ਹੋਊਗੀ ਜਿੰਨੀ ਵੱਡੀ ਲੀਡ ਦੇਣਗੇ ਉਹਨਾਂ ਕੰਮ ਕਰਨ ਦਾ ਜਿਹੜਾ ਸਾਡੇ ਸੰਜੀਵ ਅਰੋੜਾ ਜੀ ਨੂੰ ਹੋਰ ਵੱਧ ਚੜ ਕੇ ਵਧਰਾਊਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਉ ਜਿਲ੍ਹਾ ਵਾਈਸ ਪ੍ਰਧਾਨ ਕਾਂਗਰਸ ਹਾਂ ਜੀ ਆਓ ਜੀ ਸ਼ੰਗਰ ਜੀ ਆਓ ਜੀ ਸ਼ੰਗਰ ਜੀ ਇਹਨਾਂ ਵਾਸਤੇ ਤਾੜੀਆਂ ਮਾਰ ਦਿਓ ਜੀ ਜ਼ਿਲ੍ਹਾ ਵਾਈਸ ਪ੍ਰਧਾਨ ਜ਼ਿਲ੍ਹਾ ਵਾਈਸ ਪ੍ਰਧਾਨ ਕਾਂਗਰਸ ਪੋਰ ਕਾਂਗਰਸ ਹੋਰ ਵੀ ਸਾਥੀ ਆਏ ਨੇ ਆਓ ਆਓ ਭਾਜੀ ਆਓ ਇਹ ਤੇ ਆਪਣੇ ਕੈਂਡੀਡੇਟ ਹੀ ਨੇ ਇਹ ਤੇ ਕੈਂਡੀਡੇਟ ਜਿਹੜੇ ਅੱਧਾ ਗਰੇਸ ਹਾਂ ਜੀ ਇੱਧਰ ਰੱਖਾਓ ਜੀ ਆ ਗਿਆ ਉਹ ਵਾਪਸ ਆਓ ਜਗ੍ਹਾ ਦਿਓ ਜੀ ਪ੍ਰਧਾਨ ਜੀ ਨੂੰ ਇੱਧਰ ਰੱਖਿਆ ਬਲਕੇ ਜੀ ਅੱਗੇ ਆ ਇਹ ਪਿੱਛੇ ਕਰ ਦੇਰ ਕੁਰਸੀ ਫੋਟੋ ਪਿੱਛੇ ਕਰ ਦੋ ਮੈਂ ਕੁਰਸੀ ਬਾਸੇ ਕਰ ਦਿੰਦਾ ਆਓ ਜੀ ਵੈਲਕਮ ਜੀ ਵੈਲਕਮ ਰੌਣਕ ਕਰੋ ਸ਼ਾਮਲ ਜੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਆਪ ਆਪਣੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਅਸੀਂ ਦਿਲ ਦੀਆਂ ਗਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਆਂ ਅਤੇ ਜੀ ਆਇਆਂ ਬਹੁਤ ਬਹੁਤ ਧੰਨਵਾਦ ਹੋਰ ਵੀ ਕਿਹਦੇ ਸਾਥੀ ਨੇ ਕਿਹਨੇ ਕਿਹਾ ਆਓ ਜੀ ਆਓ ਜੀ ਸ਼ਾਨ ਜਸ਼ਾਨ ਆਓ ਜੀ ਜਸ਼ਾਨ ਅੱਗੇ ਆ ਜਾ ਬਟਾ ਆ ਜਾਓ ਆ ਜਾਓ ਵਿਚਾਰੀ ਆ ਅੱਗੇ ਆ ਜਾਓ ਵਿਚਾਰੀ ਕਾਂਗਰਸ ਪਾਰਟੀ ਤੋਂ ਸੰਮੀ ਦਿਓ ਅੱਛਾ ਕਾਂਗਰਸ ਪਾਰਟੀ ਤੋਂ ਸੰਮੀ ਦਿਓ ਅੱਛਾ ਯੂਥ ਕਾਂਗਰਸ ਦੇ ਕੀ ਬੋਲਦੇ ਹੈ ਨਾਮ ਬੜਾ ਵਧੀਆ ਰੱਖਿਆ ਤੁਸੀਂ ਬੀਤਰਾ ਨੇ ਰੱਖਿਆ ਜੀ ਮਾਤਰਾ ਵਾਹ ਬੜੀਆ ਜੀ ਕਾਂਗਰਸ ਪਾਰਟੀ ਤੋਂ ਸੰਮੀ ਦਿਓ ਜੀ ਯੂਥ ਦੇ ਪ੍ਰੈਜ਼ੀਡੈਂਸੀ ਉਹ ਵੀ ਅੱਜ ਜਿਹੜੇ ਆਮ ਆਦਮੀ ਪਾਰਟੀ ਨੂੰ ਜੈਨ ਕਰ ਰਹੇ ਨੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਪਰ ਆਦਾ ਵੀ ਜੀ ਆਖਦੇ ਆ ਆਓ ਜੀ ਕੱਸੀ ਦਾ ਦੋ ਸ਼ਬਦ ਬਤਵਾ ਦੋ ਸ਼ਬਦ ਇਹ ਜੋੜਨ ਦੀ ਚਾਹ ਹਾਂਜੀ ਹਾਂਜੀ ਮੈਂ ਹੁਣ ਪਰਮੇਸ਼ਰ ਭਗਤ ਜੀ ਪਰਮੇਸ਼ਰ ਭਗਤ ਜੀ ਨੂੰ ਬੇਨਤੀ ਕਰਦਾ ਵੀ ਦੋ ਸ਼ਬਦ ਜਿਹੜੇ ਉਹ ਆਪ ਵੀ ਦੱਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਫਤਿਹ ਜਾਂ ਕਾਰਾ ਵੀਰ ਬਜਰੰਗੇ ਹਰ ਹਰ ਮਹਾਦੇਵ ਅੱਜ ਸ਼ਿਵਰਾਜ ਜੀ ਨੇ ਜਿਹੜੀ ਟੀਮਾਂ ਇਹਨਾਂ ਨੇ ਜਿਹੜੀ ਆਮ ਪਾਰਟੀ ਦਾ ਕੰਮ ਦੇਖ ਕੇ ਕਿਉਂਕਿ ਬੜੀਆਂ ਪਾਰਟੀਆਂ ਆਈਆਂ ਤੇ ਬੜੀਆਂ ਪਾਰਟੀਆਂ ਗਈਆਂ ਲੇਕਿਨ ਇੱਕ ਆਪ ਪਾਰਟੀ ਜਿਹੜੀ ਹੈ ਭਗਵੰਤ ਸਿੰਘ ਮਾਨ ਜੀ ਇਜਰੀਵਾਲ ਜੀ ਇਹਨਾਂ ਨੇ ਜਿਹੜਾ ਸਾਡਾ ਸਮਾਜ ਆ ਦੱਬਿਆ ਕੁਚਲਿਆ ਸੀਗਾ ਉਹਨੂੰ ਉੱਤੇ ਲੈ ਕੇ ਆਏ ਨੇ ਉਹ ਸਾਡੇ ਸਮਾਜ ਦੇ ਵਿੱਚੋਂ ਮੰਦਰ ਭਾਵਨ ਜੀ ਨੂੰ ਮੰਦਿਰ ਬਣਾਇਆ ਔਰ ਦੂਜੇ ਪਾਸੇ ਬੀਜੇਪੀ ਪਾਰਟੀ ਜਿਹੜੀ ਹੈ ਇੱਕ ਪਾਸੇ ਠਿਗੜ ਜਾਂਦੀ ਸੀ ਦੂਜੇ ਪਾਸੇ ਹਰਾ ਦਿੰਦੀ ਸੀਗੀ ਕਿਉਂਕਿ ਅੱਜ ਅੱਜ ਸ਼ਿਵਰਾਜ ਸਿੰਘ ਦਾ ਮੇਜ ਪ੍ਰਧਾਨ ਤੇ ਰਾਜੀ ਪ੍ਰਧਾਨ ਹੋਣ ਦੇ ਨਾਤੇ ਐ ਵਿਸ਼ਵਾਸ ਜਾਨਾ ਆਮ ਪਾਰਟੀ ਲੋਕ ਬੌਜੀ ਮੇਦਕੋ ਜੀ ਨੂੰ ਕਿ ਸਾਡੀ ਜਿੰਨੀ ਵੀ ਟੀਮ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਪ੍ਰਧਾਨ ਬਾਦ ਪ੍ਰਧਾਨ ਬਲਾਲ ਪ੍ਰਧਾਨ ਸਾਰੇ ਹੀ ਦਿਨ ਰਾਤ ਮਿਲ ਕੇ ਇਹ ਆਪਣੇ ਸੰਜੀਵ ਰੋਏ ਨੂੰ ਜਿਤਾਵਾਂਗੇ ਕਿਉਂਕਿ ਇੱਕ ਪਾਸੇ ਉਹ ਕੈਂਡੀਡੇਟਾ ਜਿਹੜਾ ਕੱਪੜੇ ਲਾ ਆ ਦੂਜੇ ਪਾਸੇ ਉਹ ਕੈਂਡੀਡੇਟਾ ਜਿਹੜਾ ਲੋਕਾਂ ਦੀ ਮਦਦ ਕਰਦਾ ਲੋਕਾਂ ਦੀ ਸੇਵਾ ਕਰਦਾ जे आप चाहते हैं कि यह सरकार जे एमएलए साहब संजीव अरो वोटा पावे और समाज को विश्वास दवाने शीर्वाद कि अभी दिल रात एक करके संजीव जो आम आदमी पार्टी लीडरशिप भगत जी और सारी सीनियर दर्जा ਸਭ ਨੂੰ ਸਤ ਸ੍ਰੀ ਅਕਾਲ। ਉਹ ਮੈਂ ਕਹਿਣਾ ਚਾਹੁੰਦਾ ਕਿ ਪਿਛਲੇ 15 ਤੋਂ 20 ਸਾਲ ਦੀ ਲਗਾਤਾਰ ਹੀ ਪ੍ਰਧਾਨ ਜੀ ਮੈਂ ਕਾਂਗਰਸ ਦੀ ਸੇਵਾ ਕੀਤੀ। ਉਹ ਬਿਨਾਂ ਕਿਸੇ ਲਾਦਰ ਪੇਟ ਤੋਂ ਭਾਵੇਂ ਜਿੰਦਾਬਾਦ ਜਾਂ ਸਭ ਜਿੰਦੇ ਨਾਲ ਕਹਿ ਮ ਕਰਨ ਕਰੀ ਜਾਂ। ਪੁੱਛਣਾ ਨਹੀਂ, ਸਮਝਣਾ ਨਹੀਂ ਕਿ ਪਾਰਟੀ ਦੇ ਵਿੱਚ ਕਰ ਕੀ ਰਹੀ ਹੈ। ਜਿਸ ਤਰੀਕੇ ਨਾਲ ਹੁਣ ਬਿਆਨਵਾਜੀਆਂ ਉਹਨਾਂ ਦੀਆਂ ਤਾਂ ਲੱਗਦਾ ਸਾਨੂੰ ਬਈ ਇਹ ਦੇਸ਼ ਦੀ ਫਰੋਜੀ ਪਾਰਟੀ ਹੈ। ਆਪਾਂ ਦੇ ਜੀ ਕ੍ਰਤੀ ਪਾਰਟੀ ਨਾਲ ਨਹੀਂ ਜਲਦਾ ਇਸ ਕਰਕੇ ਇਕਤਾਏ ਰੀਜੀਨ ਹੈ ਦੂਜੇ ਰੀਜੀਨ ਭਗਵਾਨ ਸਮਾਨ ਜੀ ਜਿਹੜੇ ਉਹਨੇ ਰੀਸੈਂਟਲੀ ਬੜੇ ਕੰਮ ਦੇ ਸਟੈਪ ਉਠਾਏ ਐ ਉਹਨਾਂ ਤੋਂ ਮੈਂ ਬਹੁਤ ਬਤਾ ਸਕਦਾ ਔਰ ਮੋਰਓਵਰ ਸਾਡੇ ਮੈਂ ਹਾਲੇ ਬਰਾਦਰੀ ਬਾਤ ਵਿਚ ਵਿਸ਼ਵਾਸ ਨਹੀਂ ਕਰਦਾ ਲੇਕਿਨ ਫਿਰ ਵੀ ਇਸ ਤੋਂ ਬਿਨਾਂ ਰਹਿ ਵੀ ਨਹੀਂ ਸਕਦਾ ਸਾਡੇ ਬਰਾਦਰੀ ਦੇ ਭਗਤ ਮੇਰ ਜੀ ਜੋਰ ਮਾਨ ਸਰਮਾਨਾ ਆਦੀ ਪਾਰਟੀ ਦੇ ਬੱਚੇ उसका मैं रिणी हाँ और इस करके मैं सारे अपने और सारे जिन्हें भी इतने मौजूद है दो मित्रों कहना कि इस बारी भी वास्ते और संजीव अरोड़ा जी को जितने चेतना जाना है। लेकिन ਮੇਰੇ ਪਕੜਾਂ ਦੇ ਨਾਲ ਜਾਂ ਸਾਰੇ ਬੰਦੇ ਦੇ ਜੁੜੇ ਨਾਲ ਇੱਕ ਡਿਫਰੈਂਸ ਨਜ਼ਰ ਆਉਣਾ ਚਾਹੀਦਾ ਹੈ ਮੈਂ ਉਹ ਤੁਹਾਡੇ ਸੁਣਨਾ ਦੇਖਣਾ ਚਾਹੁੰਦਾ ਹਾਂ ਔਰ ਮੇਰਾ خیال ਹੈ ਕਿ ਉਹ ਡਿਫਰੈਂਸ ਪ੍ਰਧਾਨ ਜੀ ਜ਼ਰੂਰ ਆਏਗਾ ਸਾਡੇ ਅਸੀਂ ਜੋ ਸਾਡੀ ਮਹਿਸੂਸ ਕਰਦੇ ਹਾਂ ਜੋ ਬੇਸੀ ਦੇ ਮੱਲੇ ਚ ਫਿਰਨ ਵਾਲੇ ਆ ਮੈਨੂੰ ਲੱਗਦਾ ਹੈ ਕਿ ਭਾਰੀ ਗਿਣਤੀ ਵਿੱਚ ਸੰਜੀਵ ਰੌਣਾ ਜੀ ਤੋਂ ਜਿੱਤਾਂਗੇ ਮੇਰੀ ਅਸ਼ਵਾ ਹੈ ਇਹਨੇ ਚੱਲਦਾ ਹੁਣ ਤੱਕ ਕਾਂਗਰਸ ਪਾਰਟੀ ਤੋਂ ਵਿਸ਼ਾਲ ਬੋਕੀਆ ਜੀ ਜਿਹੜੇ ਯੂਥ ਦੇ ਪ੍ਰਤਾਪ ਰਹੇ ਨੇ ਕਾਂਗਰਸ ਪਾਰਟੀ ਤੋਂ ਮੈਂ ਇਹਨਾਂ ਦਾ ਵੀ ਜੀ ਆਖਦਾ ਸਿੱਧੇ ਬੋਲਣ ਦਾ ਨਹੀਂ ਕੋਈ ਬੋਲਦੇ ਉਹ ਬੋਲਦੇ ਪਹਿਲਾਂ ਤਾਂ ਮੈਂ ਸ਼ੈਰੀ ਕਲਸੀ ਜੀ ਦਾ ਅਮਨ ਚੈਨ ਜੀ ਦਾ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਰਜਿੰਦਰਪਾਲ ਸ਼ੀਨਾ ਜੀ ਦਾ ਚੰਦਨ ਚਨਾਲੀਆ ਜੀ ਦਾ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਮ ਆਨ ਲਈ ਪਾਰਟੀ ਜੁਆਇਨ ਕਰਾਈ ਕਿ ਮੈਂ ਸਤੋਂ ਪਹਿਲਾਂ ਕਾਂਗਰਸ ਦੇ ਵਿੱਚ ਸਰਕਾਰ ਸਾਊਥ ਦਾ ਵਾਈਸ ਪ੍ਰਧਾਨ ਦੇ ਤੌਰ ਤੇ ਕੰਮ ਕੀਤਾ ਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਮੈਂ ਮਿਹਨਤ ਤੇ ਲਗਨ ਨਾਲ ਕੰਮ ਕਰੂੰਗਾ ਤੇ ਸ਼ਹਿਰੀ ਸਸਤੀ ਜੀ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਹਲਕਾ ਵੈਸਟੀ ਜਿਹੜੀ ਐਸੀ ਵਿੰਗ ਦੀ ਵੋਟ ਆ ਉਹ ਤੁਹਾਡੇ ਖਾਤੇ ਜਾਊਗੀ ਤੇ ਸੰਜੀਵ अरोड़ा ਜੀ ਤੁਸੀਂ ਵਿਧਾਨ ਸਭਾ ਵਿੱਚ ਪਹੁੰਚਾਵਾਂਗੇ ਤੇ ਤੁਸੀਂ ਵੀ ਐਸੀ ਸਰਵਾਜਾ ਦੱਸ ਕੇ ਸਾਡੇ ਨਾਲ ਸਾਥ ਦੇਣਾ ਤੇ ਉਹਨਾਂ ਦੀ ਮੰਗਾਂ ਨੂੰ ਪੂਰਾ ਕਰਨਾ ਕਿਉਂਕਿ ਐਸੀ ਸਮਾਜ ਸਾਡਾ ਹਰ ਜਗ੍ਹਾ ਕਿ ਨੋਰ ਹੁੰਦਾ ਤੇਜ پارٹی ਨੇ ਪ੍ਰੈਫਰੈਂਸ ਐਸੀ ਸਮਾਜ ਨੂੰ ਦਿੱਤੀ ਐ ਕਰਕੇ ਅੱਜ ਮੈਂ ਆਪਣੇ ਪੂਰੀ ਟੀਮ ਸਮੇਤ ਜਿਹੜਾ ਇੱਥੇ ਸ਼ਾਮਿਲ ਹੋਇਆ ਵਾਂ ਬੱਸ ਨਹੀਂ ਕਹਿਣਾ ਜੈ ਹਿੰਦ ਜੈ ਭਾਰਤ ਜੈ ਭੀਮ ਜੈ ਭਾਰਤ